ਗੰਦਲਾਂ ਦਾ ਸਾਗ ਵੱਡੀ ਬੇਬੇ ਨੇ ਬਣਾਇਆ ਹੋਵੇ, ਕੂੰਡੇ ਵਿੱਚ।
ਮੈਨੂੰ ਪਤਾ। ਹੋਰ ਐਂਬੂਲੈਂਸ ਤੋਰ ਕੇ ਲਿਆ ਦਿੰਦੇ ਆ, ਜੇ ਘੱਟ ਆ। ਦੇਖ ਲਓ ਜੇ ਨਹੀਂ ਸਰਦਾ।
ਕਿਹੜਾ ਸਾਗ ਲੈ ਕੇ ਆਏ, ਤੋੜੀਏ ਦਾ ਕਿ ਰਾਏ ਦਾ?
ਤੋੜੀਏ ਦਾ ਜੀ।
ਬਸ ਬਥੇਰਾ ਏ, ਵਿੱਚ ਪਾਲਕ ਪੈ ਜਾਣੀ ਆ। ਕਾਹਦੇ ਵਿੱਚ ਬੀਜਿਆ ਹੋਇਆ?
ਟਾਂਡੀ 'ਚ ਬੀਜਿਆ ਸੀ, ਟਾਂਡੀ।
ਟਾਂਡੀ 'ਚ ਤਾਂ ਸਾਗ ਤੋੜਨਾ ਫਿਰ ਔਖਾ ਹੀ ਆ। ਐਂ ਕਰ ਫਿਰ। ਟਾਪਾ ਪਿਆ, ਟਾਪਾ ਹੀ ਲੈ ਜਾ। ਜਾਂ ਤਸਲਾ ਲੈ ਜਾ, ਤਸਲਾ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਤੇ ਹੁਣ ਟਾਈਮ ਹੋ ਗਿਆ 3:30 ਦਾ ਤੇ ਆਪਾਂ ਚਾਹ ਪੀ ਕੇ ਹੁਣੀ ਹਟੇ ਆਂ ਤੇ ਛੋਟੂ ਲੈ ਕੇ ਆਇਆ ਤਾ ਸਾਗ। ਮਖਾਂ ਚੱਲ ਇਹਨੂੰ ਛਿੱਲ ਕੇ ਨਾ ਰੱਖ ਦਿੰਨੇ ਆਂ। ਸ਼ਾਮ ਵਾਸਤੇ ਤਾਂ ਆਪਾਂ ਨੇ ਸਬਜ਼ੀ ਬਣਾ ਕੇ ਰੱਖੀ ਹੋਈ ਆ ਤੇ ਇਹਨੂੰ ਨਾ ਮਾਰਨਿੰਗ ਵੇਲੇ ਨਾ ਸਵੇਰੇ ਸਾਜਰੇ ਸਾਗ ਬਣਾਵਾਂਗੇ। ਦੇਖੋ ਜੀ, ਟਾਈਮ ਲੱਗ ਜਾਂਦਾ ਸਾਗ ਨੂੰ। ਮੈਂ ਕਿਹਾ ਚੱਲ ਹੁਣ ਨਾ ਪਾਲਕ ਮੇਥੇ ਸਾਰੇ ਰੈਡੀ ਕਰਕੇ ਰੱਖ ਦਾਂਗੇ। ਦੇਖੋ ਜੀ, ਹੇਠਾਂ ਦੇ ਨਾ ਥੋੜ੍ਹੇ ਥੋੜ੍ਹੇ ਗੰਦਲਾਂ ਨਾ ਪੱਕ ਗਈਆਂ ਨੇ ਤੇ ਇਹਨਾਂ ਨੂੰ ਟਾਈਮ ਲੱਗਦਾ ਹੈ ਸਵਾਰਨੇ ਨੂੰ ਬਹੁਤ ਜ਼ਿਆਦਾ। ਮੈਂ ਕਿਹਾ ਇਸ ਤਰ੍ਹਾਂ ਨਾ ਫਿਰ ਚਾਕੂ ਦੇ ਨਾਲ ਛਿੱਲ ਕੇ ਜੇ ਸਾਗ ਬਣਾਵੇ ਨਾ, ਜਿਹੜਾ ਛਿਲਕਾ ਜਿਹਾ ਹੁੰਦਾ ਨਾ, ਘਾਹ ਫੂਸ ਜਿਹਾ ਹੁੰਦਾ, ਇਹ ਸਾਰਾ ਅਸੀਂ ਤਾਰ ਦਿੰਨੇ ਆਂ। ਫਿਰ ਨਾ ਮਲਾਈ ਵਰਗਾ ਸਾਗ ਬਣਦਾ ਏ। ਮਿਹਨਤ ਤਾਂ ਲੱਗਦੀ ਹੈ ਬਹੁਤ ਜ਼ਿਆਦਾ, ਤਾਂ ਫਿਰ ਬਣਦਾ ਵੀ ਬਹੁਤ ਵਧੀਆ ਏ। ਦੇਖੋ ਜੀ, ਹੁਣ ਕੱਲੀ ਕੱਲੀ ਗੰਦਲ ਛਿੱਲਣੀ ਆ ਤੇ ਇਹਨੂੰ ਲੱਗ ਜਾਣਾ, 2 ਘੰਟੇ ਤਾਂ ਲੱਗ ਏ ਜਾਣੇ ਆ। ਚੱਲ ਮਖਾਂ ਕੋਈ ਇੰਨੀ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ ਵੀ ਸਬਜ਼ੀ ਬਣੀ ਹੋਈ ਆ ਤੇ ਕੱਲੀ ਰੋਟੀ ਓ ਬਣਾਉਣੀ ਆ। ਤੇ ਦੇਖਿਆ ਅੱਜ ਮੌਸਮ ਹੈਗਾ ਬਹੁਤ ਵਧੀਆ ਤੇ ਠੰਡੀ ਠੰਡੀ ਚੱਲਦੀ ਆ ਹਵਾ। ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਹੁਣ ਦੂਜੀ ਸਵੇਰ ਸ਼ੁਰੂ ਹੋ ਗਈ ਆ। ਚਲੋ ਜੀ, ਹੁਣ ਆਪਾਂ ਬਣਾਉਣ ਲੱਗੇ ਆ ਸਾਗ ਤੇ ਇੱਧਰ ਆਪਣਾ ਪਾਣੀ ਨਾ ਐਨ ਪੂਰਾ ਜੋਰਾਂ ਸ਼ੋਰਾਂ ਤੇ ਰਿੱਝਣ ਲੱਗ ਗਿਆ ਏ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਸਰੋਂ ਦਾ ਤੇਲ। ਬਸ ਦੋ ਕੁ ਚਮਚੇ ਹੀ ਪਾਉਣੇ ਆ। ਇਹਦੇ ਵਿੱਚ ਆਪਾਂ ਨੇ ਪਿਆਜ਼, ਲਸਣ, ਅਦਰਕ, ਹਰੀ ਮਿਰਚ ਤੇ ਸਾਰੇ ਚੀਜ਼ ਆਪਾਂ ਨੇ ਨਾ ਚੰਗੀ ਤਰ੍ਹਾਂ ਇਹਨਾਂ ਦੀ ਕਟਿੰਗ ਕਰ ਲਈ ਹੈ। ਵਿੱਚੇ ਅਦਰਕ ਵਗੈਰਾ ਇਹਨੂੰ ਸਾਰਿਆਂ ਨੂੰ ਨਾ ਵਿੱਚੇ ਪਾ ਦਿੰਨੇ ਆ। ਦੇਖੋ ਜੀ, ਬਹੁਤ ਜ਼ਿਆਦਾ ਵਧੀਆ ਰਿੱਝ ਜਾਂਦਾ ਹੈ। ਤੇ ਹੁਣ ਆਪਾਂ ਸਵਾਦ ਅਨੁਸਾਰ ਪਾ ਦਿੰਨੇ ਆ ਇਹਦੇ ਵਿੱਚ ਨਮਕ। ਦੇਖੋ ਜੀ, ਜਿੱਦਣ ਅਸੀਂ ਸਾਗ ਬਣਾਉਣਾ ਹੁੰਦਾ ਨਾ, ਉਦਣ ਜ਼ਰੂਰ ਹਵਾ ਚੱਲਦੀ ਹੈ। ਤੇ ਹੁਣ ਆਪਾਂ ਦੋ ਚਮਚੇ ਪਾ ਦੂੰਗੇ, ਜੇ ਘੱਟ ਵੱਧ ਹੋਇਆ ਫੇਰ ਦੇਖ ਲਾਂਗੇ। ਹੁਣ ਟਾਈਮ ਹੋ ਗਿਆ ਏ, 11:30 ਦਾ ਟਾਈਮ ਹੋ ਗਿਆ ਏ ਤੇ 5:30 ਵਜੇ ਜਾ ਕੇ ਕਿਤੇ ਆਲਣ ਪਾਉਣਾ ਆਪਾਂ ਨੇ। ਤੇ ਇੱਕ ਚਮਚਾ ਇਹਦੇ ਵਿੱਚ ਪਾਉਣ ਲੱਗੇ ਆਪਾਂ ਹਲਦੀ ਦਾ। ਦੇਖੋ ਜੀ, ਜੇ ਹਲਦੀ ਪਾ ਕੇ ਸਾਗ ਬਣਾਵੇ ਨਾ, ਫਿਰ ਤੇਜ਼ਾਬ ਨਹੀਂ ਬਣਦਾ ਹੈਗਾ। ਅਸੀਂ ਇੱਕ ਚਮਚਾ ਨਾ ਜ਼ਰੂਰ ਸਾਗ ਦੇ ਵਿੱਚ ਪਾਉਣਾ ਹੀ ਪਾਉਣਾ ਹੈ ਹਲਦੀ ਦਾ।
ਚਲੋ ਜੀ, ਜਿਹੜਾ ਆਪਾਂ ਨੇ ਅੱਜ ਸਾਗ ਬਣਾਉਣਾ ਨਾ, ਇਹ ਹੈਗਾ ਅੱਜ ਪੰਜ ਤਰ੍ਹਾਂ ਦਾ ਹੈਗਾ ਸਾਗ। ਇਹਦੇ ਵਿੱਚ ਆਪਾਂ ਨੇ ਇੱਕ ਅੱਜ ਨਾ ਸਪੈਸ਼ਲ ਚੀਜ਼ ਪਾਈ ਹੈ, ਬਾਥੂ ਲਿਆ ਕੇ। ਤੇ ਬਾਥੂ ਸਾਨੂੰ ਬਹੁਤ ਔਖਾ ਮਿਲਿਆ ਏ, ਤੇ ਮਿਲੀ ਤਾਂ ਇੱਕ ਗੁੱਟੀ ਉਹ ਆ। ਮੈਂ ਕਿਹਾ ਵੀ ਜੇ ਸਾਗ ਦੇ ਵਿੱਚ ਬਾਥੂ ਹੋਵੇ ਨਾ, ਤੇ ਸਾਗ ਦਾ ਨਾ ਸਵਾਦ ਬਹੁਤ ਸੋਹਣਾ ਲੱਗਦਾ ਏ। ਇੱਕ ਆਪਾਂ ਨੇ ਪਾਲਕ ਪਾਈ ਆ, ਧਨੀਆ ਪਾਇਆ ਏ। ਦੇ ਵਿੱਚ ਨਾ ਬਾਥੂ ਪਾਇਆ ਏ। ਬਾਥੂ ਪਾਉਣ ਦੇ ਨਾਲ ਨਾ ਸਾਗ ਬਹੁਤ ਜ਼ਿਆਦਾ ਵਧੀਆ ਬਣਦਾ ਏ ਤੇ ਖਾਣ ਦਾ ਨਾ ਸਵਾਦ ਹੀ ਆ ਜਾਂਦਾ ਏ, ਇੰਨਾ ਜ਼ਿਆਦਾ ਵਧੀਆ ਬਣਦਾ ਸਾਗ। ਚਲੋ ਜੀ, ਹੁਣ ਆਪਾਂ ਸਾਗ ਲੱਗੇ ਆਂ ਚੀਰਨ। ਫੇਰੋ ਵੀ ਫਟਾਫਟ ਮਸ਼ੀਨ ਫੇਰੋ। ਦੇਖੋ ਜੀ, ਇਹ ਹੈਗਾ ਤੋੜੀਏ ਦਾ, ਰਾਏ ਦਾ, ਤੇ ਵਿੱਚ ਆਪਾਂ ਨੇ ਪਾਲਕ ਪਾਈ ਆ, ਵਿੱਚ ਪਾਏ ਆ ਮੇਥੇ, ਵਿੱਚ ਪਾਇਆ ਬਾਥੂ। ਚਾਰ ਪੰਜ ਚੀਜ਼ਾਂ ਦਾ ਨਾ ਮਿਕਸ ਸਾਗ ਤਾਂ ਨਾ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ। ਉਹ ਵੀ ਆਪਾਂ ਨਾ ਦੇਸੀ ਤਰੀਕੇ ਨਾਲ ਬਣਾਵਾਂਗੇ। ਚੁੱਲ੍ਹੇ ਤੇ ਬਣੇ ਹੋਏ ਸਾਗ ਦਾ ਨਾ ਸਵਾਦ ਕੁਝ ਅਲੱਗ ਏ ਹੈ। ਚਲੋ ਜੀ, ਪਹਿਲਾਂ ਆਪਾਂ ਨਾ ਚੀਰ ਲਈਏ, ਚੀਰ ਕੇ ਨਾ ਫੇਰ ਤੁਹਾਨੂੰ ਦਿਖਾਵਾਂਗੇ। ਜ਼ੋਰਾਂ ਸ਼ੋਰਾਂ ਤੇ ਰਿੱਝ ਰਿਹਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਸਾਗ। ਤੇ ਇੱਥੇ ਨਾ ਸਾਡੇ ਚੁੱਲ੍ਹੇ ਤੇ ਨਾ ਸਿੱਧੀ ਐ ਧੁੱਪ ਆਉਂਦੀ ਹੈ। ਦੇਖੋ ਜੀ, ਹੋਰ ਸਬਜ਼ੀਆਂ ਬਿਨਾਂ ਤਾਂ ਸਰ ਜਾਂਦਾ ਹੈ, ਪਰ ਸਾਡਾ ਤਾਂ ਸਾਗ ਬਿਨਾਂ ਬਿਲਕੁਲ ਨਹੀਂ ਸਰਦਾ ਹੈਗਾ। ਮੈਂ ਕਿਹਾ ਚੱਲ ਪਹਿਲਾਂ ਸਾਗ ਧਰ ਦੇਵਾਂ, ਬਾਅਦ ਵਿੱਚ ਤੇ ਪਾਉਣਾ ਤਾਂ ਨਿੰਬੂ ਦਾ ਅਚਾਰ। ਮੈਂ ਕਿਹਾ ਚੱਲ ਇਹਨੂੰ ਰਿੱਝੀ ਜਾਊਗਾ ਇੰਨਾ ਟਾਈਮ ਨਾਲ। ਹਲੇ ਤੋੜਨੇ ਆ, ਵਿਹੜੇ ਦੇ ਵਿੱਚ ਲੱਗਿਆ ਹੋਇਆ ਆਪਣੇ ਬੂਟਾ। ਸਾਗ ਦਾ ਕੰਮ ਪਹਿਲਾਂ ਮੈਂ ਕਿਹਾ ਜ਼ਰੂਰੀ ਹੈ। ਦੇਖੋ ਜੀ, ਕਈ ਭੈਣਾਂ ਕਹੀ ਜਾਂਦੀਆਂ ਨਾ ਵੀ ਤੁਸੀਂ ਮਸ਼ੀਨ ਦੇ ਨਾਲ ਸਾਗ ਘੋਟ ਕੇ ਖਾਂਦੇ ਆ। ਦੇਖੋ ਜੀ, ਅਸੀਂ ਤਾਂ ਘੋਟਣੇ ਵਾਲਾ ਸਾਗ ਪਸੰਦ ਕਰਦੇ ਹਾਂ ਤੇ ਸਾਡੇ ਬੱਚੇ ਨਹੀਂ ਪਸੰਦ ਕਰਦੇ ਹੈਗੇ ਘੋਟਣੇ ਵਾਲਾ ਸਾਗ। ਤੇ ਉਹ ਕਹਿੰਦੇ ਵੀ ਸਾਨੂੰ ਤਾਂ ਨਾ ਗ੍ਰਾਈਂਡਰ ਨਾਲ ਘੋਟ ਕੇ ਹੀ ਦਿਆ ਕਰੋ, ਹੈਂ, ਵੀ ਉਹ ਜ਼ਿਆਦਾ ਪਸੰਦ ਕਰਦੇ ਆ, ਹੈਂ। ਚਲੋ, ਅੱਜ ਮੈਂ ਆਪਣੀ ਭੈਣਾਂ ਦੀ ਡਿਮਾਂਡ ਤੇ ਨਾ ਅੱਜ ਘੋਟਣੇ ਵਾਲਾ ਸਾਗ ਤੁਹਾਨੂੰ ਬਣਾ ਕੇ ਦਿਖਾਉਂਗੀ। ਤੇ ਮੇਰੀਆਂ ਭੈਣਾਂ ਕਹਿੰਦੀਆਂ ਅਸੀਂ ਬਹੁਤ ਜ਼ਿਆਦਾ ਮਿਸ ਕਰਦੇ ਹਾਂ। ਅੱਜ ਤੁਹਾਡੇ ਵਾਸਤੇ ਨਾ ਮੈਂ ਸਪੈਸ਼ਲ ਵੀਡੀਓ ਬਣਾਉਣ ਲੱਗੀ ਹਾਂ। ਦੇਖੋ ਜੀ, ਇਹ ਘੋਟਣਾ ਹੈਗਾ ਆਪਣਾ ਨਿੰਮ ਦਾ ਏ। ਅੱਜ ਆਪਾਂ ਤੁਹਾਨੂੰ ਪੰਜਾਬੀ ਤਰੀਕੇ ਨਾਲ ਸਾਗ ਬਣਾ ਕੇ ਦਿਖਾਵਾਂਗੇ। ਤੇ ਤੁਸੀਂ ਨਾ ਮੇਰੀ ਜਿਹੜੀ ਸਾਗ ਵਾਲੀ ਵੀਡੀਓ ਸੀ, ਉਹਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਨਾ, ਦੇਸਾਂ ਪ੍ਰਦੇਸਾਂ ਵਿੱਚ ਸਾਰੇ ਕਿਤੇ ਮੇਰੀ ਵੀਡੀਓ ਦੇਖੀ ਗਈ ਹੈ। ਦੇਖੋ ਜੀ, ਮੈਨੂੰ ਬਹੁਤ ਵਧੀਆ ਲੱਗਿਆ ਤੇ ਸੋਹਣੇ ਸੋਹਣੇ ਆਏ ਆ ਕਮੈਂਟ ਭੈਣਾਂ ਦੇ। ਕਹਿੰਦੇ, "ਦੀਦੀ, ਜਦ ਤੁਸੀਂ ਇੰਨਾ ਵਧੀਆ ਸਾਗ ਬਣਾਇਆ ਨਾ, ਸਾਡੇ ਤੇ ਮੂੰਹ ਦੇ ਵਿੱਚੋਂ ਨਾ ਪਾਣੀ ਆਉਣ ਲੱਗ ਗਿਆ ਹੈ।" ਦੇਖੋ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜਦੋਂ ਤੁਸੀਂ ਇੰਡੀਆ ਆਏ ਨਾ, ਤੇ ਜ਼ਰੂਰ ਸਾਡੇ ਕੋਲ ਸਾਗ ਖਾ ਕੇ ਜਾਇਓ। ਸਪੈਸ਼ਲ ਆਪਾਂ ਤੁਹਾਨੂੰ ਸਾਗ ਮੱਕੀ ਦੀ ਰੋਟੀ ਨਾਲ ਬਣਾ ਕੇ ਜ਼ਰੂਰ ਖਿਲਾਵਾਂਗੇ।
ਦੇਖੋ ਜੀ, 11:30 ਵਜੇ ਸਾਗ ਧਰ ਦਵੇ ਨਾ, ਫਿਰ ਟਾਈਮ ਨਾਲ ਸਾਗ ਰਿੱਝੀ ਜਾਂਦਾ ਹੈ। ਤੇ ਸਾਗ ਜਿੰਨਾ ਵੱਧ ਰਿੱਝੂਗਾ ਨਾ, ਤੇ ਉਨਾ ਫਿਰ ਮਲਾਈ ਵਰਗਾ ਸਾਗ ਬਣਦਾ ਹੈ। ਸਾਡੇ ਰਿਸ਼ਤੇਦਾਰ ਕਹਿ ਦਿੰਦੇ ਆ, ਕਹਿੰਦੇ ਵੀ ਤੂੰ ਚੁੱਲ੍ਹੇ ਤੇ ਕਿਉਂ ਸਾਗ ਬਣਾਉਂਦੀ ਹੁੰਦੀ ਆ, ਬਈ ਤੂੰ ਚੁੱਪ ਕਰਕੇ ਨਾ ਬੜਾ ਕੁੱਕਰ ਲਿਆ ਕੇ ਨਾ ਦੋ ਤਿੰਨ ਸੀਟੀਆਂ ਮਰਾ ਲਾ, ਵੀ ਸਾਗ ਬਹੁਤ ਵਧੀਆ ਬਣ ਜਾਂਦਾ। ਦੇਖੋ ਜੀ, ਸਾਨੂੰ ਕੁੱਕਰਾਂ ਦਾ ਸਾਗ ਵਧੀਆ ਨਹੀਂ ਲੱਗਦਾ ਹੈਗਾ ਖਾਣਾ। ਜਿੰਨਾ ਸਾਗ ਚੁੱਲ੍ਹੇ ਤੇ ਰਿੱਝੇ ਨਾ ਨੰਗਾ ਰੱਖ ਕੇ, ਤੇ ਉਨਾ ਸਾਗ ਬਹੁਤ ਵਧੀਆ ਬਣਦਾ। ਕੁੱਕਰਾਂ ਦੇ ਤਾਂ ਹੁਣ ਆਪਾਂ ਜਲਦਬਾਜ਼ੀ ਹੈ, ਪਰ ਸਾਨੂੰ ਨਹੀਂ ਵਧੀਆ ਲੱਗਦਾ ਹੈਗਾ ਕੁੱਕਰ ਦਾ ਸਾਗ। ਜਿੰਨੀ ਚੁੱਲ੍ਹੇ ਦੇ ਵਿੱਚ ਮਿੱਠੀ ਮਿੱਠੀ ਅੱਗ ਮਚੇ ਨਾ, ਉਨਾ ਸਾਗ ਵਧੀਆ ਬਣਦਾ ਹੈ। ਇਹ ਤਾਂ ਸ਼ਹਿਰੀਆਂ ਦਾ ਕੰਮ ਹੁੰਦਾ ਕੁੱਕਰਾਂ ਦੇ ਵਿੱਚ ਸੀਟੀ ਮਰਾਉਣ ਦਾ। ਪਿੰਡਾਂ ਦੇ ਵਿੱਚ ਤਾਂ ਵਾਧੂ ਬਾਲਣ ਹੁੰਦਾ ਏ, ਬਸ ਦੋ ਤਿੰਨ ਲੱਕੜਾਂ ਲਾ ਦੋ ਤੇ ਸ਼ਾਮ ਤੱਕ ਸਾਗ ਆਪਣਾ ਬਹੁਤ ਵਧੀਆ ਬਣੀ ਜਾਂਦਾ ਏ। ਪਰ ਮੈਨੂੰ ਨਹੀਂ ਇਹ ਸ਼ੋਸ਼ੇ ਮਾਸ਼ੇ 'ਚ ਵਧੀਆ ਲੱਗਦੇ ਹੈਗੇ, ਨਾ ਅਸੀਂ ਕਦੇ ਬਣਾਇਆ ਹੀ ਆ। ਜਦੋਂ ਵੀ ਸਾਗ ਬਣਾਉਣਾ, ਬਸ ਚੁੱਲ੍ਹੇ ਤੇ ਹੀ ਬਣਾਉਣਾ। ਦੇਖੋ, ਜਿਹੜੇ ਬਾਥੂ ਪਾਏ ਹੋਏ ਨਾ ਆਪਾਂ, ਬਾਥੂ ਦੀ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈ। ਜੇ ਆਪਾਂ ਬਾਥੂ ਨਾ ਪਾਈਏ ਨਾ ਸਾਗ, ਤਾਂ ਫਿਰ ਆਪਣਾ ਅਧੂਰਾ ਏ। ਬਾਥੂ ਦੇ ਨਾਲ ਤਾਂ ਨਾ ਸਾਗ ਦਾ ਸਵਾਦ ਨਾ ਦੁੱਗਣਾ ਤਿੱਗਣਾ ਹੋ ਜਾਂਦਾ। ਚਲੋ ਜੀ, ਆਪਾਂ ਨੇ ਸਾਰਾ ਹੀ ਸਾਗ ਪਾ ਦਿੱਤਾ ਹੈ। ਤੇ ਅੱਜ ਦੇਖੋ ਹਵਾ ਬਹੁਤ ਤੇਜ਼ ਚੱਲਦੀ, ਸਾਰਾ ਧੂੰਆਂ ਨਾ ਮੇਰੇ ਕੰਨੀ ਨੂੰ ਹੀ ਆਉਂਦਾ। ਚਲੋ ਜੀ, ਆਪਾਂ ਹੁਣ ਸਾਗ ਨੂੰ ਢੱਕ ਦਿੰਦੇ ਆ ਤੇ ਇਹਨੇ ਇਸ ਤਰੀਕੇ ਨਾਲ ਇਹ ਨਾ ਦਬ ਜਾਣਾ ਵਿੱਚ ਨੂੰ। ਹੁਣ ਆਪਾਂ ਨੇ ਇਹਦੇ ਵਿੱਚ ਨਾ ਸਾਰਾ ਸਮਾਨ ਪਾ ਦਿੱਤਾ ਹੈ। ਇਹਨੇ ਹੁਣ ਨਾ ਆਰਾਮ ਨਾਲ ਰਿੱਝੀ ਜਾਣਾ। ਢੱਕ ਦਿੱਤਾ ਆਪਾਂ ਨੇ ਉੱਪਰ ਤੇ। ਚਲੋ ਜੀ, ਆਪਣਾ ਸਾਗ ਨਾ ਬਹੁਤ ਵਧੀਆ ਰਿੱਝਿਆ ਹੈ ਤੇ ਸਾਗ ਰਿੱਝ ਰਿੱਝ ਕੇ ਨਾ ਐਨ ਪੂਰਾ ਮਲਾਈ ਵਰਗਾ ਹੋ ਗਿਆ ਹੈ। ਬਸ ਇਹਨੂੰ ਨਾ ਅੱਧਾ ਕੁ ਘੰਟਾ ਹੋਰ ਲੱਗੂਗਾ। ਹਲੇ ਸਾਗ ਦੇ ਵਿੱਚ ਆਪਾਂ ਨੇ ਹੁਣੀ ਪਾਣੀ ਪਾਇਆ ਹੈ।
ਸਾਗ ਨਾਲ
ਹੁਣ ਕਿਤੇ ਜਾ ਕੇ ਹਵਾ ਹਟੀ ਆ, ਨਹੀਂ ਤਾਂ ਨਾ ਇੱਥੇ ਨਾ ਇੰਨਾ ਜ਼ਿਆਦਾ ਧੂੰਆਂ ਤਾ ਨਾ, ਬਹੁਤ ਜ਼ਿਆਦਾ ਧੂੰਆਂ ਤਾ, ਬਸ ਕਰਾਤੀ ਅੱਜ ਤਾਂ। ਬਸ ਸਾਗ ਬਣਾ ਕੇ ਨਾ ਜਦੇ ਜਦੇ ਰੋਟੀਆਂ ਬਣਾ ਲੈਣੀਆਂ, ਫਿਰ ਇੱਕਦਮ ਹਨੇਰਾ ਹੋ ਜਾਂਦਾ ਹੈ। ਬਹੁਤ ਜ਼ਿਆਦਾ ਫਰਕ ਪੈ ਗਿਆ ਹੁਣ ਦਿਨਾਂ ਦਾ। ਪਹਿਲਾਂ ਜਿੱਦਣ ਸਾਗ ਧਰਨਾ ਹੁੰਦਾ ਨਾ, ਉਦਣ ਤਾਂ ਇੰਨਾ ਜ਼ਿਆਦਾ ਕੰਮ ਹੁੰਦਾ ਸਾਗ ਦਾ। ਅੱਜ ਅਚਾਰ ਪਾਉਣਾ ਤਾਂ ਮੈਂ ਉਹ ਵੀ ਕੈਂਸਲ ਕਰਤਾ। ਮੈਂ ਕਿਹਾ ਚੱਲ ਹੁਣ ਨਾ ਜਿੱਦਣ ਸਾਗ ਦਾ ਕੰਮ ਹੁੰਦਾ, ਉਦਣ ਤਾਂ ਫਿਰ ਦਿਲ ਨਹੀਂ ਕਰਦਾ ਹੈਗਾ। ਸਾਰੀ ਦਿਹਾੜੀ ਤਾਂ ਅੱਜ ਸਾਗ ਨੇ ਹੀ ਲੈ ਲਈ ਹੈ।
ਦੇਖੋ ਜੀ, ਸਾਗ ਬਣਾ ਕੇ ਮੌਜ ਵੀ ਹੈਗੀ ਆ। ਜੇ ਥੋੜ੍ਹੀ ਜਿਹੀ ਸਬਜ਼ੀ ਘੱਟ ਆ ਤਾਂ ਸਾਗ ਨੂੰ ਤੜਕਾ ਲਾ ਲਓ ਤੇ ਸਾਗ ਸਾਡੀ ਫੈਮਿਲੀ ਖੁਸ਼ ਹੋ ਕੇ ਖਾਂਦੀ ਆ ਤੇ ਸਾਰਿਆਂ ਦੀ ਫੇਵਰੇਟ ਆ। ਹੁਣ ਤਾਂ ਸਰਦੀਆਂ ਸਰਦੀਆਂ ਨਾ ਸਾਗ ਬਣਨਾ ਹੀ ਬਣਨਾ ਏ।
ਤੁਹਾਡੀ ਤਾਂ ਚੁੰਨੀ ਵੀ ਸਾਗ ਨਾਲ ਮੈਚ ਕਰਦੀ ਆ।
ਹਾਂ, ਸਹੀ ਗੱਲ ਆ। ਕਈ ਭੈਣਾਂ ਮੈਨੂੰ ਕਹਿ ਦਿੰਦੀਆਂ, ਕਹਿੰਦੇ, "ਦੀਦੀ, ਜਦੋਂ ਤੁਸੀਂ ਮੇਥੇ ਵਾਲੀਆਂ ਰੋਟੀਆਂ ਪਕਾਉਂਦੇ, ਉਦਣ ਵੀ ਤੁਹਾਡੇ ਹਰੀ ਚੁੰਨੀ ਹੁੰਦੀ ਆ।" ਦੇਖੋ ਜੀ, ਇਹ ਕੁਦਰਤੀ ਓ ਗੱਲ ਆ, ਮੈਂ ਆਏਂ ਨਹੀਂ ਹੈਗਾ ਵੀ ਮੈਂ ਆਹ ਚੁੰਨੀ ਲੈਣੀ ਆ, ਜਿਹੜੀ ਚੁੰਨੀ ਮੂਹਰੇ ਆ ਗਈ ਬਸ ਮੈਂ ਉਹੀ ਲੈ ਲੈਣੀ ਆ।
ਗ੍ਰੀਨ ਕਲਰ ਪਸੰਦ ਹੈ।
ਗ੍ਰੀਨ ਕਲਰ ਤੇ ਯੈਲੋ ਕਲਰ ਮੇਰਾ ਫੇਵਰੇਟ ਹੈ। ਹੁਣ ਮੈਂ ਪੰਜ ਛੇ ਚੁੰਨੀਆਂ ਕੱਢੀਆਂ ਹੋਈਆਂ ਘਰ ਦੇ ਵਿੱਚ, ਜੇ ਕੋਈ ਆ ਗਿਆ ਤਾਂ ਚੁੰਨੀ ਲੈਣੀ ਆ ਮੈਂ, ਨਹੀਂ ਤਾਂ ਬਸ ਮੈਨੂੰ ਆਦਤ ਹੀ ਨਹੀਂ ਹੈਗੀ ਚੁੰਨੀ ਲੈਣ ਦੀ। ਮੇਰੇ ਕੋਲ ਚੁੰਨੀਆਂ ਵਾਧੂ ਪਈਆਂ ਨੇ, ਜਿਹੜੀ ਮੂਹਰੇ ਆ ਗਈ ਉਹੀ ਲੈ ਲਈਦੀ ਆ। ਆਪਾਂ ਇੰਨਾ ਨਹੀਂ ਕਰਦੇ ਹੈਗੇ ਵੀ ਆਹ ਚੁੰਨੀ ਸੂਟ ਗੈਲ ਦੀ ਲੈਣੀ ਆ। ਆਪਣਾ ਸਾਗ ਬਣ ਕੇ ਹੋ ਗਿਆ ਤਿਆਰ ਤੇ ਹੁਣ ਆਪਾਂ ਆਲਣ ਪਾਉਣ ਲੱਗੇ ਆਂ ਮੱਕੀ ਦੇ ਆਟੇ ਦਾ। ਬਣ ਕੇ ਹੋ ਗਿਆ ਤਿਆਰ ਤੇ ਹੁਣ ਆਪਾਂ ਆਲਣ ਪਾਉਣ ਲੱਗੇ ਆਂ ਮੱਕੀ ਦੇ ਆਟੇ ਦਾ। ਇੰਨੀ ਜ਼ਿਆਦਾ ਡਿਮਾਂਡ ਤੀ ਨਾ ਵੀ ਦੀਦੀ ਸਾਨੂੰ ਨਾ ਘੋਟਣੇ ਨਾਲ ਨਾ ਘੋਟ ਕੇ ਸਾਗ ਬਣਾ ਕੇ ਦਿਖਾਇਓ। ਚਲੋ ਜੀ, ਅੱਜ ਤੁਹਾਨੂੰ ਨਾ ਤੁਹਾਡੇ ਲਈ ਉਹ ਸਪੈਸ਼ਲ ਵੀਡੀਓ ਬਣਾਈ ਆ ਤੇ ਅੱਜ ਤੁਹਾਨੂੰ ਘੋਟਣੇ ਨਾਲ ਘੋਟ ਕੇ ਹੀ ਸਾਗ ਦਿਖਾਵਾਂਗੇ ਤੇ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ ਇਸ ਤਰ੍ਹਾਂ। ਹੁਣ ਆਪਾਂ ਆਲਣ ਪਾਉਣ ਲੱਗੇ ਮੱਕੀ ਦੇ ਆਟੇ ਦਾ ਤੇ ਸਾਗ ਆਪਣਾ ਦੇਖੋ ਐਨ ਰਿੱਝ ਰਿੱਝ ਕੇ ਨਾ ਐਨ ਸਾਗ ਪੀਲਾ ਹੋਇਆ ਪਿਆ ਏ, ਪੀਲੇ ਰੰਗ ਦਾ ਹੋਇਆ ਪਿਆ ਐਨ। ਦੇਖੋ ਜੀ, ਹੁਣ ਵੱਜ ਗਏ ਨੇ 6 ਤੇ ਆਪਣਾ ਸਾਗ ਨਾ ਬਹੁਤ ਵਧੀਆ ਰਿੱਝਿਆ ਏ। 11:30 ਵਜੇ ਦਾ ਸਾਗ ਧਰਿਆ ਹੋਇਆ ਆਪਾਂ ਨੇ। ਤੇ ਆਪਾਂ ਨੇ ਘੋਟ ਘੋਟ ਕੇ ਨਾ ਐਨ ਮਲਾਈ ਵਰਗਾ ਬਣਾ ਦੇਣਾ ਹੈ। ਦੇਖੋ ਜੀ, ਸਾਗ ਤਾਂ ਨਾ ਪੰਜਾਬੀਆਂ ਦੀ ਰੂਹ ਦੀ ਖੁਰਾਕ ਹੈ ਤੇ ਸਾਗ ਮੱਕੀ ਦੀ ਰੋਟੀ। ਤੇ ਸਵੇਰੇ ਅਸੀਂ ਬਣਾਈ ਤੀ ਮੂੰਗੀ ਮਸਰੀ ਦਾਲ ਬਣਾਈ ਤੀ ਤੇ ਮੈਂ ਕਿਹਾ ਸ਼ਾਮ ਨੂੰ ਇਹ ਸਾਗ ਬਣਾਵਾਂਗੇ। ਦੇਖੋ ਜੀ, ਜਦੋਂ ਵੀ ਆਪਾਂ ਨੇ ਸਾਗ ਬਣਾਉਣਾ ਨਾ, ਪੂਰੀ ਐਨ ਇੱਕ ਦਿਹਾੜੀ ਲੱਗ ਜਾਂਦੀ ਹੈ। ਅੱਗੇ ਨਾ ਜਦ ਅਸੀਂ ਸਾਗ ਧਰਨਾ ਨਾ, ਇੱਕ ਨੇ ਹੱਸਣ ਲੱਗ ਜਾਣਾ ਵੀ ਸਾਗ ਦਾ ਤਾਂ ਐਨ ਪੂਰਾ ਵਿਆਹ ਜਿੰਨਾ ਕੰਮ ਹੈ। ਥੋੜ੍ਹੇ ਹੋਰ ਪਾ ਦਿੰਦੇ, ਘੱਟ ਲੱਗਦਾ। ਤੇ ਨਾਲ ਆਪਾਂ ਬਣਾਵਾਂਗੇ ਮੱਕੀ ਦੀਆਂ ਰੋਟੀਆਂ।
ਦੇਖੋ ਜੀ, ਜਿਹਦੇ ਕਰਮਾਂ ਦੇ ਵਿੱਚ ਸਾਗ ਆ ਨਾ, ਉਹਨੂੰ ਮਿਲ ਏ ਜਾਣਾ ਹੈ। ਦੇਖੋ, ਇਹ ਜਿਹੜੇ ਸਾਡੇ ਬੱਚਿਆਂ ਨੂੰ ਨਾ ਮਾਸਟਰ ਨਾ ਟਿਊਸ਼ਨ ਪੜ੍ਹਾਉਂਦਾ ਹੁੰਦਾ ਤਾ ਨਾ, ਉਹ ਗੋਬਿੰਦਗੜ੍ਹ ਦਾ ਤਾ ਹੈ। ਅੱਜ ਨਾ ਉਹਦਾ ਕੁਦਰਤੀ ਫੋਨ ਆਇਆ ਸਵੇਰੇ। ਉਹ ਇੱਕਣ ਸਾਡੇ ਨਾਲ ਨਾ ਗੱਲਾਂ ਬਾਤਾਂ ਕਰ ਲੈਂਦੀ ਉਹਦੀ ਮੰਮੀ ਜੀ। ਉਹ ਕਹਿੰਦੇ ਵੀ ਕੀ ਕਰਦੇ ਆ ਤੁਸੀਂ? ਅਸੀਂ ਕਿਹਾ ਕੁਛ ਨਹੀਂ ਕਰਦੇ ਹੈਗੇ, ਵੀ ਸਾਗ ਦੀ ਤਿਆਰੀ ਕਰਦੇ ਆ। ਕਹਿੰਦੇ ਕਦੋਂ ਬਣਾਉਣਾ ਸਾਗ? ਅਸੀਂ ਕਿਹਾ ਵੀ ਸ਼ਾਮ ਨੂੰ ਬਣਾਉਣਾ ਸਾਗ। ਉਹ ਕਹਿੰਦੇ ਵੀ ਅਸੀਂ ਇੱਧਰ ਨੂੰ ਚੱਲੇ, ਲੁਧਿਆਣੇ ਨੂੰ ਚੱਲੇ ਆ, ਵੀ ਸਾਨੂੰ 7 ਵੱਜ ਜਾਣੇ ਆ। ਅਸੀਂ ਕਿਹਾ ਵੀ ਕੋਈ ਨਾ, 7 ਵਜੇ ਤੋਂ ਪਹਿਲਾਂ ਪਹਿਲਾਂ ਅਸੀਂ ਤੁਹਾਨੂੰ ਨਾ ਸਾਗ ਬਣਾ ਕੇ ਨਾ ਡੋਲੂ 'ਚ ਪਾ ਕੇ ਰੱਖ ਦੇਣਾ ਹੈ। ਦੇਖੋ ਜੋ ਆਂਟੀ ਇੰਨਾ ਜ਼ਿਆਦਾ ਖੁਸ਼ ਹੋਈ ਨਾ, ਜਦ ਮੈਂ ਸਾਗ ਦਾ ਨਾਂ ਲਿਆ, ਮੈਂ ਕਿਹਾ ਤੁਸੀਂ ਹਰਾ ਵੀ ਪੱਤੇ ਵਾਲਾ ਲੈਣਾ ਸਾਗ ਕਿ ਬਣਿਆ ਹੋਇਆ ਲੈਣਾ ਹੈ? ਮੈਂ ਕਿਹਾ ਉਹ ਵੀ ਦੇ ਦਾਂਗੇ। ਕਹਿੰਦੇ ਨਹੀਂ, ਕਹਿੰਦੇ ਵੀ ਉਹ ਨਹੀਂ ਲੈਣਾ ਹੈਗਾ, ਬਣਿਆ ਬਣਾਇਆ ਸਾਨੂੰ ਸਾਗ ਦਿਓ। ਮੈਂ ਕਿਹਾ ਚੱਲ ਨਾਲ ਮੱਕੀ ਦੀਆਂ ਰੋਟੀਆਂ ਵੀ ਦੇ ਦਾਂਗੇ ਬਣਾ ਕੇ, ਤੇ ਖਾ ਲੈਣਗੇ ਜਾ ਕੇ। ਦੇਖੋ ਜੀ, ਬਹੁਤ ਜ਼ਿਆਦਾ ਖੁਸ਼ ਹੋਈ ਆਂਟੀ। ਤਾਂ ਹੀ ਮੈਂ ਕਹਿੰਦੀ ਆ ਵੀ ਖਾਣੇ ਵਾਲੇ ਦਾ ਲਿਖਿਆ ਦਾਣੇ ਦਾਣੇ ਪਰ ਨੌ। ਜਦ ਸਾਡੇ ਬੱਚੇ ਇੱਥੇ ਟੀਚਰ ਘਰੇ ਆਉਂਦਾ ਹੁੰਦਾ ਤਾਂ ਨਾ, ਜਦ ਵੀ ਅਸੀਂ ਆਂਟੀ ਨੂੰ ਨਾ ਸਾਗ ਬਣਾ ਕੇ ਜ਼ਰੂਰ ਦਿੰਦੇ ਹੁੰਦੇ ਤੇ। ਆਲਣ ਪਾ ਲਿਆ ਏ ਤੇ ਹੁਣ ਇਹਨੂੰ ਨਾ ਆਪਾਂ ਚੰਗੀ ਤਰ੍ਹਾਂ ਘੋਟ ਦਿੰਨੇ ਆ। ਭਈ ਮੇਰੀਆਂ ਭੈਣਾਂ ਕਮੈਂਟ ਕਰਦੀਆਂ, ਕਹਿੰਦੀ ਦੀਦੀ ਤੁਸੀਂ ਮਸ਼ੀਨ ਨਾਲ ਘੋਟ ਕੇ ਸਾਗ ਖਾਂਦੇ ਆ। ਦੇਖੋ ਜੀ, ਬੱਚੇ ਕਹਿੰਦੇ ਨੇ ਨਾ ਵੀ ਸਾਨੂੰ ਮਸ਼ੀਨ ਵਾਲਾ ਸਾਗ ਵਧੀਆ ਲੱਗਦਾ। ਚੱਲ ਮੈਂ ਕਿਹਾ ਅੱਜ ਭੈਣਾਂ ਦੀ ਡਿਮਾਂਡ ਏ ਪੂਰੀ ਕਰਨੀ ਹੈ। ਅੱਜ ਅਸੀਂ ਵੀ ਘੋਟਣੇ ਵਾਲਾ ਨਾ ਘੋਟ ਕੇ ਹੀ ਸਾਗ ਖਾਵਾਂਗੇ। ਆਪਾਂ ਪਹਿਲਾਂ ਬਣਾ ਲਈਏ ਰੋਟੀ, ਫਿਰ ਅੰਦਰ ਜਾ ਕੇ ਤੜਕਾ ਲਾਵਾਂਗੇ। ਚਲੋ ਜੀ, ਆਪਾਂ ਨੇ ਨਾ ਸਾਗ ਐਨ ਚੰਗੀ ਤਰ੍ਹਾਂ ਘੋਟ ਲਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਪਾਣੀ, ਤਾਂ ਕਿ ਨਾ ਚੰਗੀ ਤਰ੍ਹਾਂ ਨਾ ਆਲਣ ਪੱਕ ਜਾਵੇ। ਵਿੱਚ ਆਪਾਂ ਨੇ ਕੱਚਾ ਆਟਾ ਪਾਇਆ ਵਾ ਹੁੰਦਾ ਨਾ, ਇਹ ਆਲਣ ਪਕਾਉਣਾ ਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਮੈਂ ਕਿਹਾ ਜਿੰਨੀ ਮਰਜ਼ੀ ਸਾਝਰੇ ਕੰਮ ਕਰ ਲੈ, ਵੀ ਸਾਗ ਬਣਾ ਕੇ ਰੋਟੀ ਬਣਾ ਲਈਏ, ਫੇਰ ਵੀ ਦੇਖੋ ਜੀ ਮੱਲੋ ਮੱਲੀ ਕਵੇਲਾ ਹੋ ਜਾਂਦਾ। ਮੇਰੇ ਅੰਦਰ ਸਾਰਾ ਹੀ ਕੰਮ ਉੱਕਣੇ ਪਿਆ।
ਉਹਦੇ ਵਿੱਚੋਂ ਕਿੰਨੀ ਅੱਗ ਨਿਕਲਦੀ ਆ।
ਉਹ ਸਾਰਾ ਧੂੰਆਂ ਫਿਰ ਉਧਰ ਨੂੰ ਜਾਂਦਾ, ਵਧੀਆ ਹੈ। ਲੈ ਪਾਣੀ ਦਾ ਪਤੀਲਾ ਇੱਕ ਮਿੰਟ ਸਕਿੰਟ ਦੇ ਵਿੱਚ ਗਰਮ ਹੋ ਜਾਂਦਾ ਹੈ, ਉਬਾਲੀਆਂ ਖਿਲਾ ਦਿੰਦਾ ਹੈ। ਮੌਜ ਤਾਂ ਬਹੁਤ ਹੈ ਇਹਦੀ।
ਪਤਾ ਤਾਂ ਕੁੱਤੇ ਰੋਟੀਆਂ ਪਕਾ ਲਾ ਉਧਰ।
ਜੇ ਰੇਖਾ ਹੁੰਦੀ ਨਾ, ਰੇਖਾ ਨੂੰ ਕਹਿ ਦਿੰਦਾ ਵੀ ਆਪਣੇ ਚੌਲ ਧਰ ਦੇ, ਵੀ ਐਨ ਮਿੰਟਾਂ ਸਕਿੰਟਾਂ ਦੇ ਵਿੱਚ ਚੌਲ ਬਣ ਜਾਣੇ।
ਜਿੰਨੀ ਅੱਗ ਇੰਨੀ ਇੱਧਰ ਮੱਚਦੀ ਹੈ ਨਾ, ਉੱਧਰ। ਸਰਦੀਆਂ ਦੇ ਵਿੱਚ ਨਾ ਜਿਵੇਂ ਸੇਕਣਾ ਹੁੰਦਾ ਪਿੱਛੇ ਬਹਿ ਕੇ, ਜਿਵੇਂ ਮਰਜ਼ੀ ਬੰਦਾ ਪਿੱਛੇ ਬਹਿ ਕੇ ਸੇਕ ਲਵੇ। ਚਾਚੀ ਤਾਂ ਐਂ ਕਹਿੰਦੀ ਤੀ, ਕਹਿੰਦੀ ਇਹਦੇ ਪਿੱਛੇ ਨਾ ਇੱਟ ਧਰ ਦਿਆ ਕਰਿਓ, ਕਹਿੰਦੀ ਫਿਰ ਸੇਕ ਵਿੱਚੇ ਰਹੂਗਾ। ਮੈਂ ਕਿਹਾ ਚੱਲ ਵਧੀਆ, ਧੂੰਆਂ ਨਿਕਲੀ ਜਾਊਗਾ।
ਧੂੰਆਂ ਕਾਹਤੇ? ਸਾਰੀ ਕੰਧ ਤਾਂ ਹੀ ਕਾਲੀ ਹੁੰਦੀ ਹੈ।
ਫਿਰ ਪਿੱਛੇ ਨੂੰ ਨਿਕਲੀ ਜਾਂਦਾ ਨਾ ਸਾਰਾ ਧੂੰਆਂ।
ਹਾਂ, ਮੈਂ ਤਾਂ ਇੱਧਰ ਨੂੰ ਪਿਆ ਤਾ, ਧੂੰਆਂ ਪੈ ਇੱਧਰ ਨੂੰ ਜਾਂਦਾ। ਰਸੋਈ ਤਾਂ ਹੀ ਕਾਲੀ ਹੋ ਜਾਂਦੀ, ਧੂੰਆਂ ਸਭ ਰਸੋਈ ਨੂੰ ਜਾਂਦਾ।
ਉੱਪਰ ਨੂੰ ਜਾਂਦਾ ਧੂੰਆਂ, ਰਸੋਈ 'ਚ ਥੋੜ੍ਹਾ ਜਾਂਦਾ, ਧੂੰਆਂ ਦਾ ਸ਼ਟਰ ਲੱਗਿਆ ਹੋਇਆ। ਮੈਂ ਕਿਹਾ ਜਿੰਨੀ ਮਰਜ਼ੀ ਸਾਝਰੇ ਕੰਮ ਕਰ ਲੈ ਵੀ ਸਾਗ ਬਣਾ ਕੇ ਰੋਟੀ ਬਣਾ ਲਈਏ, ਫੇਰ ਵੀ ਦੇਖੋ ਜੀ ਮੱਲੋ ਮੱਲੀ ਕਵੇਲਾ ਹੋ ਜਾਂਦਾ। ਹਲੇ ਅੰਦਰ ਸਾਰਾ ਹੀ ਕੰਮ ਉੱਕਣੇ ਪਿਆ।
ਉਹਦੇ ਵਿੱਚੋਂ ਕਿੰਨੀ ਅੱਗ ਨਿਕਲਦੀ ਆ।
ਉਹ ਸਾਰਾ ਧੂੰਆਂ ਫਿਰ ਉੱਧਰ ਨੂੰ ਜਾਂਦਾ, ਵਧੀਆ ਹੈ। ਲੈ ਪਾਣੀ ਦਾ ਪਤੀਲਾ ਇੱਕ ਮਿੰਟ ਸਕਿੰਟ ਦੇ ਵਿੱਚ ਗਰਮ ਹੋ ਜਾਂਦਾ ਹੈ, ਉਬਾਲੀਆਂ ਖਿਲਾ ਦਿੰਦਾ ਹੈ। ਮੌਜ ਤਾਂ ਬਹੁਤ ਹੈ ਇਹਦੀ।
ਤਵਾ ਧਰ ਕੇ ਕੁੱਤਿਆਂ ਰੋਟੀਆਂ ਪਕਾ ਲਾ ਉਧਰ।
ਜੇ ਰੇਖਾ ਹੁੰਦੀ ਨਾ, ਰੇਖਾ ਨੂੰ ਕਹਿ ਦਿੰਦਾ ਵੀ ਆਪਣੇ ਚੌਲ ਧਰ ਦੇ, ਵੀ ਐਨ ਮਿੰਟਾਂ ਸਕਿੰਟਾਂ ਦੇ ਵਿੱਚ ਚੌਲ ਬਣ ਜਾਣੇ। ਜਿੰਨੀ ਅੱਗ ਇੰਨੀ ਇੱਧਰ ਮੱਚਦੀ ਹੈ ਨਾ, ਉੱਧਰ। ਸਰਦੀਆਂ ਦੇ ਵਿੱਚ ਨਾ ਜਿਵੇਂ ਸੇਕਣਾ ਹੁੰਦਾ ਪਿੱਛੇ ਬਹਿ ਕੇ, ਜਿਵੇਂ ਮਰਜ਼ੀ ਬੰਦਾ ਪਿੱਛੇ ਬਹਿ ਕੇ ਸੇਕ ਲਵੇ। ਚਾਚੀ ਤਾਂ ਐਂ ਕਹਿੰਦੀ ਤੀ, ਕਹਿੰਦੀ ਇਹਦੇ ਪਿੱਛੇ ਨਾ ਇੱਟ ਧਰ ਦਿਆ ਕਰਿਓ, ਕਹਿੰਦੀ ਫਿਰ ਸੇਕ ਵਿੱਚੇ ਰਹੂਗਾ। ਮੈਂ ਕਿਹਾ ਚੱਲ ਵਧੀਆ, ਧੂੰਆਂ ਨਿਕਲੀ ਜਾਊਗਾ।
ਧੂੰਆਂ ਕਾਹਤੇ? ਸਾਰੀ ਕੰਧ ਤਾਂ ਹੀ ਕਾਲੀ ਹੁੰਦੀ ਹੈ।
ਫਿਰ ਪਿੱਛੇ ਨੂੰ ਨਿਕਲੀ ਜਾਂਦਾ ਨਾ ਸਾਰਾ ਧੂੰਆਂ।
ਹਾਂ, ਮੈਂ ਤਾਂ ਇੱਧਰ ਨੂੰ ਪਿਆ ਤਾ, ਧੂੰਆਂ ਪੈ ਇੱਧਰ ਨੂੰ ਜਾਂਦਾ। ਰਸੋਈ ਤਾਂ ਹੀ ਕਾਲੀ ਹੋ ਜਾਂਦੀ, ਧੂੰਆਂ ਸਭ ਰਸੋਈ ਨੂੰ ਜਾਂਦਾ।
ਉੱਪਰ ਨੂੰ ਜਾਂਦਾ ਧੂੰਆਂ, ਰਸੋਈ 'ਚ ਥੋੜ੍ਹਾ ਜਾਂਦਾ, ਧੂੰਆਂ ਦਾ ਸ਼ਟਰ ਲੱਗਿਆ ਹੋਇਆ। ਤਾਂ ਪਲਾਸਟਰ ਐਕਣ ਥੋੜ੍ਹਾ ਆ ਵੀ ਰੋਟੀ ਟੁੱਟ ਜੂਗੀ। ਤੋੜਨੀ ਵੀ ਮੇਰੇ ਹੱਥ ਵਿੱਚ ਹੈ, ਜੋੜਨੀ ਵੀ ਮੇਰੇ ਹੱਥ ਵਿੱਚ ਹੈ। ਅੱਜ ਨਾ ਇੰਨੀ ਜ਼ਿਆਦਾ ਗਰਮੀ ਤੀ ਨਾ ਉਰੇ, ਜਦ ਮੈਂ ਸਾਗ ਧਰਿਆ, ਚੜ੍ਹਦੀ ਧੁੱਪਾਂ ਲੱਗੀ ਆ। ਪਤਾ ਨਹੀਂ ਤਾਂ ਆਪਾਂ ਮੇਥੇ ਵਾਲੀਆਂ ਰੋਟੀਆਂ ਖਾ ਲੈਂਦੇ ਆ, ਉਹਦੇ ਕਰਕੇ ਨਾ ਫਿਰ ਪਿਆਸ ਬਹੁਤ ਜ਼ਿਆਦਾ ਲੱਗਦੀ ਹੈ। ਦੇਖੋ ਜੀ, ਹੁਣ ਤਾਂ ਵਿਆਹਾਂ ਦਾ ਸੀਜ਼ਨ।
ਮਾਮੀ ਜੀ, ਫੇਰ ਤੁਹਾਡੇ ਕੱਪੜੇ ਕਦੋਂ ਮਿਲਣੇ ਆ?
ਕੱਪੜੇ ਤਾਂ ਮਿਲਣੇ ਤੇ 1 ਤਰੀਕ ਨੂੰ, ਅੱਜ ਸਾਗ ਦਾ ਹੀ ਪੂਰਾ ਵਿਆਹ ਤਾ, ਜਾ ਹੀ ਨਹੀਂ ਹੋਇਆ ਹੈਗਾ। ਚੱਲ ਮੈਂ ਕਿਹਾ ਹਾਲੇ ਤਾਂ ਵਿਆਹ ਦੂਰ ਹੈ, ਤੇ ਸੋਮਵਾਰ ਤੱਕ ਜਾਊਂਗੀ ਤਾਂ ਕੱਪੜੇ ਲੈ ਕੇ ਆਊਂਗੀ।
ਠੀਕ ਆ।
ਹਾਂਜੀ।
ਠੀਕ ਠਾਕ, ਦੁੱਧ ਪਾ ਕੇ।
ਦੁੱਧ ਪਾਇਆ ਨਾ?
ਹਲੇ ਤਾਂ ਵੀ ਚੁੱਲ੍ਹੇ ਮੂਹਰੇ ਗਰਮੀ ਬਹੁਤ ਜ਼ਿਆਦਾ ਲੱਗਦੀ ਹੈ।
ਚੁੱਲ੍ਹੇ ਮੂਹਰੇ ਤਾਂ ਫਿਰ ਲੱਗਣੀ ਓ।
ਹਾਂ, ਹਲੇ ਉਨਾ ਮੌਸਮ ਦਾ ਫਰਕ ਨਹੀਂ ਨਾ ਪਿਆ ਹੈਗਾ।
ਨਾ, ਰਾਤ ਨੂੰ ਠੰਡ ਹੋ ਜਾਂਦੀ, ਦਿਨ ਚ ਗਰਮੀ।
ਥੋੜਾ ਜਿਹਾ ਪੈਂਦਾ ਹੈ ਫਰਕ, ਦੁਪਹਿਰੇ ਤਾਂ ਬਹੁਤ ਜ਼ਿਆਦਾ ਗਰਮਾਇਸ਼ ਸੀ।
ਨਾ, ਠੰਡ ਵੱਧ ਜਾਣੀ।
ਨਾਨੀ ਯਾਦ ਕਰਾਤੀ ਸਾਗ ਨੇ, ਇੱਕ ਉਰੇ ਚੜ੍ਹਦੀ ਧੁੱਪਾਂ ਧੁੱਪਾਂ ਲੱਗੇ।
ਨਾ, ਹੁਣ ਤਾਂ ਜਗਬਾਣੀ ਤੇ ਵੀ ਖਬਰ ਆਈ ਆ, ਪਹਾੜਾਂ 'ਚ ਕਹਿੰਦੇ ਬਰਫ਼ ਪੈਣ ਲੱਗ ਗਈ, ਠੰਡ ਹੋ ਜਾਣੀ।
ਚੱਲ ਫੇਰ ਤਾਂ ਵਧੀਆ ਪੈ ਜੂਗਾ ਫਰਕ।
ਮੌਸਮ ਦਾ ਫਰਕ ਪੈ।
ਇਹ ਦਿਨਾਂ ਦੇ ਵਿੱਚ ਅੱਗੇ ਫਰਕ ਪੈ ਜਾਂਦਾ ਤਾ, ਹੁਣ ਹਰੇਕ ਬੰਦਾ ਇੱਕਣੇ ਕਹਿੰਦਾ ਹੈ, ਹਾਏ ਰੱਬਾ ਇੰਨੀ ਗਰਮੀ, ਪਰ ਹਰੇਕ ਬੰਦਾ ਭੱਜ ਕੇ ਨਾ ਪੱਖੇ ਹੇਠਾਂ ਨੂੰ ਆਉਂਦਾ ਹੈ। ਇੱਕ ਏਸੀ ਓ ਬੰਦ ਹੋਏ ਆ, ਪੱਖੇ ਤਾਂ ਉੱਕਣੇ ਚੱਲਦੇ ਆ।
ਨਾ, 3-4 ਦਿਨ ਚ ਖਾਸੀ ਠੰਡ ਦਾ ਫਰਕ, ਠੰਡ ਵਧੂਗੀ।
ਇਹ ਰੋਟੀਆਂ ਨਾ ਥੋੜੀਆਂ ਨਾ ਢਿੱਲੀਆਂ ਢਿੱਲੀਆਂ ਜਿਹੀਆਂ, ਨਾਲੇ ਤੇ ਠੰਡੇ ਪਾਣੀ ਨਾਲ ਪਕਾਉਣੇ ਆ।
ਨਾ, ਉਧਰ ਮੇਥਿਆਂ ਦੀ ਰੋਟੀ ਤਾਂ ਵਧੀਆ ਉਧਰ ਰਾੜ ਦੋ, ਪਾਣੀ ਸੁਕਾ ਦੋ ਉਹਦਾ।
ਹੋਈ ਜਾਣੀ ਹੈ। ਤੇ ਕਈ ਵਾਰ ਨਾ ਮੱਕੀ ਦੇ ਆਟੇ ਦੇ ਵਿੱਚ ਲੇਸ ਦਾ ਫਰਕ ਪੈ ਜਾਂਦਾ ਹੈ ਕਈ ਵਾਰ ਤਾਂ।
ਇਹਦਾ ਛਾਲਣਾ ਲਾ, ਛਾਲਣਾ ਹੀ ਲਾਉਣਾ ਚਾਹੀਦਾ, ਛਾਲਣੇ ਦਾ ਫਰਕ
ਪੈਂਦਾ ਹੈ ਫਰਕ।
ਛਾਲਣਾ ਬਿਲਕੁਲ ਨਹੀਂ ਲਾਉਣਾ।
ਹਾਂ।
ਅੱਗੇ ਮੈਂ ਇਹ ਪਿਹਾ ਕੇ ਲਿਆ ਸੀ ਪਹਿਲਾਂ, ਉਹਦੇ ਨਾਲ ਕਿੰਨੀ ਕੈੜੀ ਉੱਤੇ।
ਰੋਟੀ ਤਾਂ ਥੋੜੀ ਕੈੜੀ ਓ ਵਧੀਆ ਲੱਗਦੀ ਹੈ।
ਇਹ ਤਾਂ ਕੈੜੀ ਓ ਵਧੀਆ, ਲੁੱਕ ਲੁੱਕ ਕਰਦੀ ਨਹੀਂ ਠੀਕ।
ਉਹ ਤਾਂ ਆਏਂ ਆ ਜਿਵੇਂ ਨਾ ਵੀ ਬਜ਼ੁਰਗਾਂ ਨੇ ਖਾਣੀ ਹੁੰਦੀ ਹੈ, ਜਿਹੜੇ ਬਜ਼ੁਰਗਾਂ ਦੇ ਦੰਦ ਨਹੀਂ ਹੁੰਦੇ।
ਮਤਲਬ ਨਰਮ ਆ।
ਉਹਨਾਂ ਵਾਸਤੇ ਰੋਟੀ ਹੈ, ਬਿਨਾਂ ਬ੍ਰੇਕਾਂ ਤੋਂ ਹੀ ਅੰਦਰ ਜਾਂਦੀ ਹੈ।
ਨਾ, ਰਾੜ ਕੇ ਰਾੜ ਦੋ।
ਪਰ ਆਪਾਂ ਨੂੰ ਨਹੀਂ ਇਹ ਰੋਟੀ ਵਧੀਆ ਲੱਗਦੀ ਹੈਗੀ, ਜਿਹੜੀ ਬਹੁਤੀ ਨਰਮ ਜਿਹੀ ਰੋਟੀ ਹੈ। ਜਿਵੇਂ ਆਪਣੀ ਛੋਟੀ ਮਾਮੀ ਆ, ਉਹਦੇ ਹਿਸਾਬ ਨਾਲ ਵਧੀਆ ਹੈ, ਉਹਨਾਂ ਦੇ ਦੰਦ ਨਹੀਂ ਨਾ ਹੈਗੇ।
ਸਿਆਣੇ ਬੰਦੇ ਨੂੰ ਠੀਕ ਆ।
ਦੇਖੋ ਜੀ, ਅੱਜ ਤਾਂ ਮੈਂ ਆਪਣੀ ਮਾਮੀ ਨੂੰ ਦੋ ਤਿੰਨ ਵਾਰੀ ਯਾਦ ਕਰ ਲਿਆ। ਹੁਣ ਮੈਂ ਆਪਣੇ ਨਾਨਕੇ ਕਿੰਨੀ ਵਾਰ ਗਈ ਆ, ਮੇਰੀ ਮਾਮੀ ਜੀ ਮੈਨੂੰ ਘਰ ਨਹੀਂ ਮਿਲੇ ਹੈਗੇ। ਤੇ ਹੁਣ ਜਿੱਦਣ ਮੈਂ ਗਈ ਨਾ, ਤੇ ਮੈਂ ਆਪਣੀ ਮਾਮੀ ਜੀ ਨੂੰ ਜ਼ਰੂਰ ਮਿਲ ਕੇ ਆਉਣਾ। ਮਾਮੀ ਨੂੰ ਪਤਾ ਨਹੀਂ ਛਿੱਕਾਂ ਹੀ ਆਉਂਦੀਆਂ ਹੋਣੀਆਂ।
ਜਦ ਗਏ ਲਿਆਵਾਂਗੇ।
ਦੇਖੋ ਜੀ, ਮੇਰੀ ਮਾਮੀ ਨਾ ਉਹਦੀਆਂ ਸੂਜੀ ਦੀਆਂ ਪਿੰਨੀਆਂ ਇੰਨੀਆਂ ਸੋਹਣੀਆਂ ਬਣਾਉਂਦੀ ਹੈ ਨਾ, ਜੇ ਬੰਦੇ ਨੇ ਦੋ ਖਾਣੀਆਂ ਤਾਂ ਬੰਦਾ ਚਾਰ ਖਾਂਦਾ ਹੈ। ਉਹਨਾਂ ਨੂੰ ਤਰੀਕਾ ਬਹੁਤ ਵਧੀਆ, ਉਹ ਬਣਾਉਂਦੇ ਰਹਿੰਦੇ ਆ ਨਾ। ਬਹੁਤ ਲਾਟਾਂ ਪੈਂਦੀਆਂ।
ਕਰਨ ਲੱਗੇ ਮਾਮੀ ਜੀ?
ਹੁਣ ਮੈਂ ਲਾਉਣ ਲੱਗੀ ਆ ਸਾਗ ਨੂੰ ਤੜਕਾ, ਉਹਦੇ ਵਾਸਤੇ ਲਸਣ, ਪਿਆਜ਼, ਅਦਰਕ ਕੱਟਦੀ ਆ। ਜੀ ਅੱਜ ਨਾ ਬਹੁਤ ਜ਼ਿਆਦਾ ਕਵੇਲਾ ਹੋ ਗਿਆ ਹੈ। ਸਾਡੀ ਰਸੋਈ ਦਾ ਦੇਖੋ ਕਿਆ ਹਾਲ ਹੋਇਆ ਪਿਆ ਹੈ, ਭਾਂਡੇ ਹੀ ਭਾਂਡੇ ਹੋਏ ਪਏ ਨੇ। ਤੇ ਪਹਿਲਾਂ ਆਂਟੀ ਹੋਣੀ ਆ ਗਏ, ਉਹ ਬੈਠੇ ਰਹੇ, ਉਹਨਾਂ ਚਾਹ ਪਾਣੀ ਦਿੱਤਾ, ਸਾਗ ਤੇ ਮੱਕੀ ਦੀ ਰੋਟੀ ਲੈ ਕੇ ਚਲੇ ਗਏ। ਉਸ ਤੇ ਮਗਰੋਂ ਫੇਰ ਅਸੀਂ ਰੋਟੀ ਪਕਾਉਣ ਲੱਗ ਗਏ ਹੈਂ। ਉਸ ਤੇ ਮਗਰੋਂ ਫੇਰ ਆ ਗਏ, ਕਿਸੇ ਨੇ ਬੈਲ ਵਜਾਤੀ ਸੀ ਕਿ ਵੀ ਅੱਜ ਕੌਣ ਆ ਗਿਆ। ਦੇਖੋ ਜੀ, ਫੇਰ ਆ ਗਏ ਆਪਣੇ ਰਿਸ਼ਤੇਦਾਰ, ਤੇ ਰਿਸ਼ਤੇਦਾਰ ਦੇ ਕੇ ਗਏ ਨੇ ਆਪਾਂ ਨੂੰ ਗੋਭੀ, ਜਿਹੜੇ ਅੱਗੇ ਸਾਗ ਫੜਾ ਕੇ ਗਏ ਤੇ ਨਾ। ਤੇ ਉਹਨਾਂ ਦਾ ਸਵੇਰੇ ਮੈਨੂੰ ਫੋਨ ਵੀ ਆਇਆ ਤਾ, ਕਹਿੰਦੇ ਵੀ ਅੱਜ ਅਸੀਂ ਆਵਾਂਗੇ, ਵੀ ਸਬਜ਼ੀ ਲੈ ਕੇ ਆਉਂਗੇ। ਮੈਂ ਕਿਹਾ ਕਿਹੜੀ ਸਬਜ਼ੀ ਹੋ ਗਈ? ਕਹਿੰਦੇ ਗੋਭੀ ਬਣੀ ਪਈ ਆ।
ਕਹਿੰਦੇ ਅਸੀਂ ਤਾਂ ਥੈਲੇ 'ਚ ਪਾਉਣ ਲੱਗੇ ਹੋਏ ਆ। ਮੈਂ ਕਿਹਾ ਵੀ ਇੰਨੇ ਥੈਲੇ ਦੀ ਲੋੜ ਨਹੀਂ ਹੈਗੀ ਸਾਨੂੰ, ਸਿਰਫ ਚਾਰ ਫੁੱਲ ਚਾਹੀਦੇ ਜਾਂ ਪੰਜ ਫੁੱਲ। ਦੇਖੋ ਜੀ, ਫੇਰ ਵੀ ਛੇ ਸੱਤ ਫੁੱਲ ਆ ਗਏ ਨੇ। ਇਹ ਘਰ ਦੀ ਹੈਗੀ ਗੋਭੀ ਤੇ ਤਾਜ਼ੀ ਗੋਭੀ ਆ। ਉਹਨਾਂ ਨੇ ਸਵੇਰੇ ਹੀ ਖੇਤ ਦੇ ਵਿੱਚੋਂ ਵੱਢੀ ਤੀ, ਤੇ ਕਹਿੰਦੇ ਫੜਾਏ ਆਉਂਦੇ ਆ, ਬਿਨਾਂ ਰੇਹ ਸਪਰੇਅ ਤੋਂ ਗੋਭੀ ਆ ਇਹ। ਦੇਖੋ ਜੀ, ਇਹ ਆਪਾਂ ਹੁਣ ਕੱਲ੍ਹ ਨੂੰ ਬਣਾਵਾਂਗੇ। ਤੇ ਬਹੁਤ ਬਹੁਤ ਧੰਨਵਾਦ ਆ ਰਿਸ਼ਤੇਦਾਰਾਂ ਦਾ। ਤੇ ਗੋਭੀ ਆ ਗਈ ਆਪਣੇ ਕੋਲ। ਕਹਿੰਦੇ ਤੁਸੀਂ ਅਚਾਰ ਬਣਾ ਲਿਓ। ਮੈਂ ਕਿਹਾ ਵੀ ਹਲੇ ਨਹੀਂ ਅਚਾਰ ਬਣਾਉਣਾ ਹੈਗਾ, ਹਲੇ ਹੈਗੀ ਆ ਗਰਮੀ, ਵੀ ਥੋੜ੍ਹੀ ਜਿਹੀ ਗਾਹਾਂ ਜਾ ਕੇ ਠੰਡ ਜਿਹੀ ਹੋਊਗੀ ਨਾ, ਫੇਰ ਅਚਾਰ ਵਧੀਆ ਰਹਿੰਦਾ, ਨਾਲੇ ਫਿਰ ਖਰਾਬ ਵੀ ਨਹੀਂ ਹੁੰਦਾ ਹੈਗਾ। ਚਲੋ ਜੀ, ਚਲੋ ਜੀ, ਹੁਣ ਆਪਾਂ ਸਬਜ਼ੀ ਬਣਾਵਾਂਗੇ, ਸਬਜ਼ੀ ਵਧੀਆ ਲੱਗਦੀ ਆ। ਧੰਨਵਾਦ ਰਿਸ਼ਤੇਦਾਰਾਂ ਨੂੰ। ਦਾ ਗੋਭੀ ਦਾ ਕੰਮ ਜ਼ਿਆਦਾ ਕਰਦੇ ਆ, ਬੰਦ ਗੋਭੀ ਇੱਕ ਸਾਡੇ ਲਾਈ ਹੋਈ, ਗਾਜਰਾਂ ਲਾਈਆਂ ਹੋਈਆਂ। ਮੈਂ ਕਿਹਾ ਸਾਨੂੰ ਕੀ ਲਾਉਣ ਦੀ ਲੋੜ ਆ, ਤੁਸੀਂ ਉਹ ਦੇ ਜਿਆ ਕਰੋ। ਕਹਿੰਦੇ ਠੀਕ ਹੈ। ਚਲੋ ਜੀ, ਰਿਸ਼ਤੇਦਾਰ ਤਾਂ ਇਹੋ ਜਿਹੇ ਹੀ ਹੋਣੇ ਚਾਹੀਦੇ ਆ। ਪਹਿਲਾਂ ਵਿਚਾਰਿਆਂ ਨੇ ਸਾਗ ਖਿਲਾਤਾ, ਹੁਣ ਗੋਭੀ ਸਬਜ਼ੀ ਆ ਗਈ। ਜਦ ਕਹਿੰਦੇ ਗਾਜਰਾਂ ਹੋ ਗਈਆਂ, ਕਹਿੰਦੇ ਭੈਣ ਨੂੰ ਫੇਰ ਗਾਜਰਾਂ ਥੈਲਾ ਦੇ ਕੇ ਜਾਵਾਂਗੇ। ਚਲੋ ਜੀ, ਬਹੁਤ ਬਹੁਤ ਧੰਨਵਾਦ ਆ। ਦੇਖੋ, ਅਗਲਾ ਇੰਨੀ ਦੂਰ ਤੇ ਲੈ ਕੇ ਆਉਂਦਾ ਸਾਡੇ ਵਾਸਤੇ ਸਪੈਸ਼ਲ, ਤੇ ਆਪਣਾ ਧੰਨਵਾਦ ਤਾਂ ਫਿਰ ਬਣਦਾ ਹੀ ਹੈ। ਤੇ ਮੈਂ ਚਾਹ ਪਾਣੀ ਉਹਨਾਂ ਨੂੰ ਪਿਲਾਇਆ, ਮੈਂ ਕਿਹਾ ਰੋਟੀ ਖਾ ਕੇ ਜਾਇਓ ਸਾਗ ਨਾਲ। ਕਹਿੰਦੇ ਨਹੀਂ, ਅਸੀਂ ਵੀ ਹੋਰ ਕੰਮ ਧੰਦਾ ਕਰਨਾ, ਕਣਕ ਬੀਜਣ ਨੂੰ ਪਈ ਆ। ਚਲੋ ਜੀ, ਹੁਣ ਆਪਾਂ ਸਾਗ ਨੂੰ ਲਾਉਣੇ ਤੜਕਾ, ਫਿਰ ਬਾਅਦ ਵਿੱਚ ਤੇ ਫਿਰ ਰੋਟੀ ਪਾਣੀ ਖਾਵਾਂਗੇ। ਤੇ ਵੀਡੀਓ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਣੀ, ਜੇ ਮੈਂ ਤੜਕੇ ਲਾਉਣ ਲੱਗ ਗਈ ਨਾ, ਫਿਰ ਬਹੁਤ ਜ਼ਿਆਦਾ ਟਾਈਮ ਲੱਗ ਜਾਣਾ। ਚਲੋ ਜੀ, ਹੁਣ ਆਪਾਂ ਨੇ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਆਂ, ਮਿਲਦੇ ਆਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਹਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। Bye bye.